ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਬਾਈ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਾਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana T V ਦੇ ਨਾਂ ਤੇ ਆ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਾਈ ਅੱਜ ਅਸੀਂ ਆਪਣੇ ਹੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਅੱਜ ਬਈ ਅਸੀਂ ਆਪਣੇ ਹੀ ਪਿੰਡ ਅੱਜ ਆਏ ਆ ਤੇ ਬਾਈ ਕਾਕੇ ਕੋਲੇ ਆਏ ਆ। ਬਾਈ ਦਾ ਡੈਰੀ ਫਾਰਮਿੰਗ ਦਾ ਕੰਮ ਆ ਬਾਈ, ਤੇ ਭੁੱਲਰ ਡੈਰੀ ਫਾਰਮ ਆ ਬਾਈ ਦਾ, ਤੇ ਬਾਈ ਦਾ ਆਪ ਦਾ ਬਰੀਡ ਤੇ ਵੀ ਕੰਮ ਬਾਈ ਵਧੀਆ ਕਰੀ ਜਾਂਦਾ।
ਭੁੱਲਰ ਦਾ ਜੀ।
ਬਾਕੀ ਮੜੀ ਬਾਈ ਨਿਗਾਹ ਮਰਾ ਦੀ ਫਾਰਮ ਲੈਣ ਤੇ ਬਾਈ ਦੇ। ਬਾਕੀ ਚੰਗੀਆਂ ਬਰੀਡ ਆ ਬਾਈ, ਚੰਗੀ ਬਰੀਡ ਆ ਬਾਈ ਕੋਲੇ, ਤੇ ਬਾਕੀ ਹਰੇਕ ਤਰ੍ਹਾਂ ਦੇ ਬਾਈ ਨਸਲ ਤੇ ਕੰਮ ਕਰਦਾ ਹੈਗਾ। ਅੱਜ ਬਾਈ ਦੇ ਆਪਾਂ ਬਾਈ ਕਾਕੇ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ ਕਾਕੇ, ਤੇ ਕੀ ਡਿਟੇਲ ਆ ਬਾਈ ਆ ਵੈੜ ਦੀ?
ਠੀਕ ਆ ਬਾਈ ਜੀ। ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਸਾਰੀ ਗੁਰਸਿੱਖ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਸ਼ੁਕਰੀਆ ਜੀ।
ਠੀਕ ਹੈ, ਠੀਕ ਹੈ ਜੀ,
ਇਹਨਾਂ ਦਾ ਜੀ ਹੈਗੀ ਇਹ ਦੂਜੇ ਸੂਏ ਵਹਿੜ ਆ।
ਠੀਕ ਹੈ ਬਾਈ,
ਇਹਨੇ ਕੱਲ ਸੂਈ ਆ ਦੋ ਵਜੇ ਬਾਈ, ਬੱਚਾ ਦਿੱਤਾ ਇਹਨੇ, ਉਹ ਨਾੜੂਆ ਨਾਲ ਆ।
ਠੀਕ ਹੈ,
ਤੇ ਇਹਨੇ ਰਾਤ ਦਾ ਦਿੱਤਾ ਸੱਤ ਕਿਲੋ ਬੋਲਾ, ਅੱਜ ਤੜਕੇ ਅੱਠ ਕਿਲੋ ਬੋਲਾ ਦਿੱਤਾ, ਪੰਦਰਾਂ ਕਿਲੋ ਦੁੱਧ ਚੋਇਆ ਇਹਦਾ ਮੈਂ ਆਪਾਂ ਘਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਪੰਦਰਾਂ ਕਿਲੋ ਯਾਨੀ ਕਿ ਤਿਆਰ ਹੈ ਇਸ ਵਕਤ।
ਹਾਂ, ਕੱਲ ਦਾ ਕੱਲ ਦਾ
ਤੇ ਕਿੰਨੇ ਕਿੱਦਣ ਸੂਈ ਆ ਇਹ?
ਸੂਈ, ਕੱਲ ਦੋ ਵਜੇ ਸੂਈ ਆ ਬਾਈ।
ਕੱਲ ਦੋ ਵਜੇ ਸੂਈ ਆ।
ਹਾਂ, ਕੱਲ ਸੋਲਾਂ ਤਰੀਕ ਨੂੰ ਦੋ ਵਜੇ ਸੂਈ।
ਠੀਕ ਆ ਬਾਈ। ਬਾਕੀ ਬਾਈ ਤੁਸੀਂ ਨਾੜੂਆ ਨੂੜਾ ਤੁਸੀਂ ਆਪ ਦੇਖ ਸਕਦੇ ਆ। ਨਾੜੂਆ ਬਾਈ ਮਾੜਾ ਜਿਹਾ ਦਿਖਾ ਦੇ ਗੌਰ ਨਾਲ। ਬਾਕੀ ਬਾਈ ਤੁਸੀਂ ਆਪ ਆ ਕੇ ਤਸੱਲੀ ਵੀ ਕਰ ਲੈਣੀ ਆ। ਬਾਕੀ ਸੂਈ ਸਵਾਈ ਵਹਿੜ ਆ ਬਾਈ, ਬਾਈ ਤੁਸੀਂ ਆਪ ਚੋ ਕੇ ਆਪ ਆ ਕੇ ਤਸੱਲੀ ਕਰ ਸਕਦੇ ਆ।
ਜੇ ਜੇਰ ਜੂਰ ਪਈ ਆ ਬਾਈ, ਜੇਰ ਦੀ ਵੀਡੀਓ ਹੈਗੀ ਆਪਣੇ।
ਠੀਕ ਆ ਬਾਈ। ਬਾਕੀ ਬਾਈ ਬਾਈ ਦਾ ਤਸੱਲੀ ਦੇਈ ਜਾਂਦਾ, ਜੇਰ ਜੂਰ ਦੀ ਬਾਈ ਜਾਂਦਾ, ਆਪਣੇ ਕੋਲੇ ਵੀਡੀਓ ਹੈਗੀ ਆ। ਤੇ ਬਾਕੀ ਬਾਈ ਕਿੰਨੇ ਕੁ ਵਜੇ ਚਵਾਈ ਕਰਦੇ ਆ ਬਾਈ ਕਾਕੇ?
ਚਵਾਈ ਬਾਈ ਤੜਕੇ ਤਾਂ ਸੱਤ ਵਜੇ ਕਰਦੇ ਆ, ਇਸ ਮੌਕੇ ਬਸ ਹੁਣ ਕਰਕੇ ਤਿਆਰੀ ਕੀ ਹੈ ਬਸ।
ਠੀਕ ਹੈ, ਇਸ ਮੌਕੇ ਠੀਕ ਆ। ਬਾਕੀ ਬਈ ਹਵਾਨਾ ਹੋਣਾ ਬਈ ਤੁਸੀਂ ਦੇਖ ਲਓ, ਥਣ ਤੁਹਾਨੂੰ ਵੀ ਬਈ ਸਾਫ਼ ਹੈ, ਮਾੜੀ ਤੋਰਦੀ ਬਾਈ। ਬਾਕੀ ਤੁਹਾਨੂੰ ਤੋਰਾ ਦਿਖਾ ਆਉਂਦੇ ਆ, ਤੁਰਦੀ ਤੁਹਾਨੂੰ ਬਈ ਹਵਾਨਾ ਦਿਖ ਜਾਣਾ ਵੈੜ ਦਾ। ਪ੍ਰਿੰਟ ਪ੍ਰਿੰਟ ਵੀ ਸੋਹਣਾ, ਬਾਕੀ ਐ ਨਹੀਂ ਸੂ ਕੇ ਪਸ਼ੂ ਲਿੱਸਾ ਜਿਹਾ ਹੋ ਜਾਂਦਾ ਬਈ, ਊਂ ਵੀ ਵਜਨ ਚ ਆ ਵੈੜ। ਬਾਕੀ ਤੁਹਾਨੂੰ ਤੁਰਦੀ ਤੋਂ ਹਵਾਨਾ ਦਿਖ ਜਾਣਾ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ, ਮੁੱਠੀ ਮੁੱਠੀ ਹੱਥ ਥਣ, ਹੱਥੀ ਚਵਾਈ ਵਾਲਾ ਥਣ। ਬਾਕੀ ਤੁਹਾਨੂੰ ਬਾਕੀ ਵੀ ਲੇਵਾ ਰੂਆ ਬਾਈ ਨੇੜ ਤੋਂ ਦਿਖਾ ਦੀ ਮਾੜਾ।
ਸ਼ਹਿਰ
ਬਾਕੀ ਹਵਾਨਾ ਹੋਣਾ ਬਾਈ ਤੁਸੀਂ ਦੇਖ ਲਓ ਵੀ ਗਿੱਠ ਚੌੜਾ ਹੋਣਾ ਤਾਂ ਤੋਂ ਭਰਵੇਂ ਜੁੱਸੇ ਦੀ ਆ ਬਾਈ। ਪ੍ਰਿੰਟ ਪ੍ਰਿੰਟ ਵੀ ਸੋਹਣਾ। ਤੇ ਕਿੰਨਵੇਂ ਸੂਏ ਸੂਈ ਕਾਕੇ ਬਾਈ ਇਹ?
ਇਹ ਦੂਜੇ ਸੂਏ ਸੂਈ ਬਾਈ ਜੀ।
ਦੂਜੇ ਸੂਏ ਸੂਈ ਆ। ਠੀਕ ਆ, ਦੂਜੇ ਸੂਏ ਸੂਈ ਆ ਤੇ ਪੰਦਰਾਂ ਕਿਲੋ ਬਾਈ ਦੱਸਦਾ ਵੀ ਇੱਕ ਦਿਨ ਹੀ ਹੋਇਆ ਹਜੇ ਸੂਈ ਨੂੰ, ਇੱਕ ਦਿਨ ਹੀ ਹੋਇਆ ਨਾ?
ਹਾਂਜੀ, ਹਾਂ, ਕਿ ਕੱਲ ਹੀ ਸੂਈ ਦੋ ਵਜੇ ਸੋਲਾਂ ਤਰੀਕ ਨੂੰ, ਕੱਲ ਸੋਲਾਂ ਨੂੰ ਦੋ ਵਜੇ ਸੂਈ ਆ ਬਾਈ।
ਠੀਕ ਆ, ਕੱਲ ਸੂਈ ਆ ਬਾਈ, ਪੰਦਰਾਂ ਕਿਲੋ ਬੋਲਾ ਤਿਆਰ ਆ।
ਰਾਤ ਸੱਤ ਕਿਲੋ ਦੁੱਧ ਕੱਢਿਆ, ਅੱਜ ਤੜਕੇ ਅੱਠ ਕਿਲੋ।
ਠੀਕ ਆ ਬਾਈ, ਠੀਕ ਠੀਕ ਆ। ਬਾਕੀ ਬਾਈ ਹਜੇ ਪੀਕ ਲੈਵਲ ਤੇ ਆਉਣਾ ਹੈਗਾ। ਬਾਕੀ ਰਿਕਾਰਡ ਦਾ ਪਤਾ ਵੀ ਕਾਕੇ ਪਹਿਲੇ ਸੂਏ ਕਿੰਨਾ ਤੇ?
ਕਾਰਡ ਦਾ ਬਾਈ ਇਹਦਾ ਆਪਾਂ ਪਿੱਛੇ ਤੋਂ ਲੈ ਕੇ ਆਏ ਆ ਵੈੜ, ਠੀਕ ਆ।
ਠੀਕ ਆ ਬਾਈ, ਠੀਕ ਆ,
ਉਹਨਾਂ ਨੇ ਵੀਹ ਕਿਲੋ ਦੁੱਧ ਦੱਸਿਆ ਮੈਨੂੰ, ਉਹ ਕਹਿੰਦੇ ਬਾਈ ਵੀਹ ਕਿਲੋ ਅਸੀਂ ਦੁੱਧ ਚੋਇਆ, ਆਪਣੇ ਆਪ ਦੇ ਬੰਦੇ ਤੋਂ ਲਈ ਆ, ਰਿਸ਼ਤੇਦਾਰੀ ਚੋਂ ਲਈ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਕੀ ਵੀ ਜੈਸਾ ਹੋਣਾ ਬਾਈ ਤੁਸੀਂ ਹਵਾਨਾ ਖੁੱਲੇ ਡੁੱਲੇ ਹਵਾਨੇ ਦੀ ਆ।
ਹੱਥ ਹੁੱਥ ਮਾਰਦੇ ਪੁੱਤ ਇਹਦੇ ਤੋਂ, ਹੱਥ ਮਾਰਦੇ ਇੱਧਰ ਦੀ ਹੋ, ਬੱਚਾ ਬੱਚਾ ਹੱਥ ਮਾਰ ਕੇ ਵਿਖਾ ਦੂਗਾ, ਸੀਲ ਠੰਡੀ
ਬਾਕੀ ਤੁਹਾਨੂੰ ਹੱਥ ਮਾਰ ਕੇ ਦਿਖਾ ਦਿੰਦੇ ਬਈ ਠੰਡੀ ਸੀਲ ਆ।
ਠੀਕ ਹੈ, ਠੰਡੀ ਪੂਰੀ ਆ ਬਾਈ, ਉਹੋ ਜਿਹਾ ਕੋਈ ਚੱਕਰ ਨਹੀਂ। ਬਾਕੀ ਬਈ ਦੁੱਧ ਵਾਲਾ ਪਸ਼ੂ ਠੰਡਾ ਹੀ ਹੁੰਦਾ, ਹਿਲ ਚੁੱਲ ਵਾਲਾ ਪਸ਼ੂ ਨੀਗਾ ਹੁੰਦਾ, ਜਾਂ ਚੰਗੀ ਜਾਤ ਵਾਲਾ ਦੁੱਧ ਵਾਲਾ ਪਸ਼ੂ ਹੋਵੇ। ਬਸ ਬਸ ਬਾਈ, ਆਜੋ ਬਈ, ਬਾਕੀ ਚੱਲਦੇ ਆਪਾਂ ਦੂਜੀ ਵੈੜ ਵੱਲ। ਤੇ ਇਹਦੀ ਕੀ ਡਿਟੇਲ ਆ ਬਾਈ ਕਾਕੇ?
ਇਹਦੀ ਡਿਟੇਲ ਆ ਬਾਈ, ਇਹ ਵੈੜ ਚੋਈ ਵੀ ਆ ਹੁਣ ਸਾਡੀ, ਧਾਰ ਚੋਤੀ ਇਹਦੀ, ਤੇਰੇ ਆਏ ਤੋਂ ਮਸ਼ੀਨ ਚੱਲੀ ਜਾਂਦੀ ਸੀ ਨਾ, ਇਹ ਵੈੜ ਧਾਰ ਚੋਤੀ ਅਸੀਂ ਇਹਦੀ।
ਠੀਕ ਹੈ, ਠੀਕ ਆ। ਹਾਂ ਹਾਂ ਹਾਂ, ਠੀਕ ਆ, ਠੀਕ ਹੈ, ਠੀਕ ਆ,
ਇਹਦੇ ਮਗਰ ਬਾਈ ਆਹ ਵੱਛੀ ਆ,
ਠੀਕ ਆ। ਉਹ ਬੱਚੀ ਆ, ਠੀਕ ਆ।
ਹਾਂ ਆਹ ਕਾਲੀ ਵੱਛੀ ਇਹਦੀ ਆ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਬਾਈ ਮੈਨੂੰ ਤਾਂ ਉਹਨਾਂ ਨੇ ਡੇਢ ਮਹੀਨਾ ਕਿਹਾ, ਪਰ ਆਪਾਂ ਦੋ ਮਹੀਨੇ ਕਹਿ ਕੇ ਢਾਈ ਵਾਂਗੂ ਹੀ ਦੇਵਾਂਗੇ।
ਠੀਕ ਆ,
ਠੀਕ ਆ।
ਠੀਕ ਆ ਬਾਈ, ਠੀਕ
ਉਹਨਾਂ ਨੇ ਦੁੱਧ ਚੋਇਆ ਦਾ ਛੱਬੀ ਤੋਂ ਅਠਾਈ ਕਿੱਲੋ, ਤੇ ਮੈਂ ਬਾਈ ਕਿੱਲੋ ਦੁੱਧ ਚੋ ਕੇ ਲਿਆਇਆ ਬਾਈ ਅਗਲੇ ਦੇ।
ਠੀਕ ਹੈ, ਠੀਕ ਆ। ਯਾਨੀ ਕਿ ਇਸ ਵਕਤ ਬਾਈ ਕਿਲੋ ਦੁੱਧ ਰੈਡੀ ਆ।
ਹਾਂ ਬਾਈ ਕਿੱਲੋ ਦੁੱਧ ਚੋ ਕੇ ਲਿਆਇਆ, ਮੇਰੇ ਘਰੇ ਆਣ ਕੇ ਹੁਣ ਦੋ ਕੁ ਕਿੱਲੋ ਦਾ ਫਰਕ ਪਾ ਗਈ ਆ, ਇਹ ਵੀਹ ਕਿੱਲੋ ਦੁੱਧ ਹੈਗਾ ਹੁਣ ਇਹਦੇ ਤੜਕੇ ਹੱਥਾਂ ਦਾ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਬਾਈ, ਠੀਕ ਹੈ। ਤੇ ਆਹ ਕਿਵੇਂ ਢੂਈ ਹੈ ਕਿ ਜਮਾਂਦਰੂ ਹੀ ਆ ਇਹ?
ਇਹ ਜਮਾਂਦਰੂ ਹੀ ਆ ਬਾਈ, ਪਹਿਲਾਂ ਹੀ ਨਸਲ 'ਚ ਹੀ ਹੈ ਇਹਦੇ 'ਚ।
ਠੀਕ ਆ। ਬਾਕੀ ਬਾਈ ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਆ।
ਇਹਦੇ ਵੀ ਹੱਥ ਮਾਰ ਪੁੱਤ ਪਿੰਡੇ ਪਿੰਡੇ, ਇੱਧਰ ਦੇ ਹੱਥ ਮਾਰ, ਲੇਵੇ ਲੂਵੇ ਤੇ ਹੱਥ ਮਾਰ ਬਾਈ।
ਤੇ ਢੂਈ ਜਮਾਂਦਰੂ ਹੀ ਆ ਬਾਈ ਦੱਸਦਾ। ਤੇ ਬਾਕੀ ਤੁਹਾਨੂੰ ਤੋਰਾ ਤੂਰਾ ਦਿਖਾ ਦਿੰਦੇ ਆ। ਹਵਾਨਾ ਹੋਊ ਨਾ ਬਾਈ, ਫਿੱਟ ਜੇ ਹਵਾਨੇ ਦੀ ਆ।
ਇਹ ਚੋਈ ਵੀ ਆ ਬਾਈ, ਹੁਣ ਤਾਂ ਨਹੀਂ ਤੂੰ ਲੇਟ ਹੋ ਗਿਆ ਕਰਕੇ ਤੂੰ ਆਪ ਇਹਦੀ ਚੋਆਈ ਕੀਤੀ ਵੀ ਆ ਬਾਈ।
ਠੀਕ ਆ, ਚਵਾਈ ਕੀਤੀ ਵੀ ਆ ਇਹਦੀ ਹੈ। ਠੀਕ ਆ, ਠੀਕ ਆ। ਬਾਕੀ ਬਈ ਚਵਾਈ ਕੀਤੀ ਵੀ ਆ ਬਾਈ ਦੀ। ਕਿੰਨੇ ਵਜੇ ਕਰਤੀ ਸੀ ਬਾਈ ਕਾਕੇ ਚਵਾਈ ਇਹਦੀ?
ਇਹਦੀ ਬਾਈ ਤੇਰੇ ਆਉਣ ਤੋਂ ਦਸ ਮਿੰਟ ਪਹਿਲਾਂ ਹੀ ਕੀਤੀ, ਉਹ ਮਸ਼ੀਨ ਚੱਲੀ ਜਾਂਦੀ ਸੀ ਤੇਰੇ ਆਉਣ।
ਠੀਕ ਆ, ਠੀਕ ਆ। ਥਣ ਤੁਹਾਨੂੰ ਬਈ ਇਹਦਾ ਠੀਕ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਵੀ ਤੁਰਦੇ ਤੁਹਾਨੂੰ ਹਵਾਨਾ ਦੱਸ ਜਾਣਾ।
ਇਹ ਵੈੜ ਮੈਨੂੰ ਮਗਰ ਬੱਚੀ ਬਾਈ,
ਮਗਰ ਬੱਚੀ ਆ ਤੇ ਢਾਈਆਂ ਮਹੀਨਿਆਂ ਦੀ ਬਾਈ ਦੱਸਦਾ ਵੀ ਸੂਈ ਵੀ ਆ। ਬਾਕੀ ਵੀ ਤੋਰਾ ਤੁਹਾਨੂੰ ਦਿਖਾ ਦਿੰਨੇ ਆ। ਤੇ ਬਈ ਉਹ ਢੂਈ ਤੁਸੀਂ ਬਾਈ ਦੱਸਦੇ ਵੀ ਜਮਾਂਦਰੂ ਹੀ ਆ। ਤੇ ਬਾਕੀ ਠੀਕ ਆ, ਠੀਕ ਆ ਬਾਈ।
ਕੋਈ ਨੁਕਸ ਨਹੀਂ, ਨਸਲ 'ਚ ਹੀ ਹੈ। ਹੁਣ ਨਸਲ 'ਚ ਲੰਮੀ ਲੈ ਜਾ ਪੁੱਤ, ਪਰੇ ਨੂੰ ਪਰੇ ਨੂੰ ਲੈ ਲੰਮੀ,
ਬਾਕੀ ਥਣ ਤੁਹਾਨੂੰ ਵੀ ਬਾਈ ਸੋਹਣਾ ਲੱਗਿਆ ਵਾ, ਮੁੱਠੀ ਮੁੱਠੀ ਵਾਲਾ ਥਣ ਆ, ਹੱਥੀ ਜਵਾਈ ਵਾਲਾ ਥਣ ਆ। ਬਸ ਬੰਨ ਲਈ ਬਾਈ, ਕੋਈ ਨਹੀਂ।
ਸੀਲ ਠੰਡੀ ਪਰੇ ਨੂੰ ਲੈ ਲੰਮੀ।
ਬਾਕੀ ਤੁਹਾਨੂੰ ਬਾਈ ਤੋਰਾ ਦਿਖਾ ਦਿੰਨੇ ਆ। ਮੂੰਹ ਮੱਥੇ ਦੀ ਵੀ ਚੰਗੀ ਆ ਬਾਈ, ਪ੍ਰਿੰਟ ਪ੍ਰਿੰਟ ਸੋਹਣਾ ਵੈੜ ਦਾ। ਤੇ ਕਾਕੇ ਬਾਈ ਇਹ ਦੂਜਾ ਫੈਂਟ ਫੂੰਟ ਦਾ ਪਤਾ ਹੀ ਕਿੰਨੀ ਆਉਂਦੀ ਆ ਇਹਦੀ?
ਫੈਂਟ ਫੂੰਟ ਬਾਈ ਯਾਰ ਕੱਲ੍ਹ ਦਾ ਤਾਂ ਅਸਲ ਮੇ ਇਹਨਾਂ ਨੇ ਜੀ ਨਹੀਂ ਲਾਇਆ ਵੈੜਾਂ ਨੂੰ, ਉਹ ਵੀ ਦੋ ਚਾਰ ਦਿਨ ਪਹਿਲਾਂ ਹੀ ਸੂਪੀ।
ਠੀਕ ਆ, ਠੀਕ ਆ, ਠੀਕ ਆ। ਬਾਕੀ ਬਈ ਇਹ ਵੈੜਾਂ ਦੀ ਫੈਟ ਬਈ ਚੰਗੀ ਆਉਂਦੀ ਆ, ਬਾਕੀ ਦੇਖ ਤੋਂ ਲੱਗਦਾ।
ਠੀਕ ਆ। ਹਾਂ ਉਹਨਾਂ ਨੇ ਮੈਨੂੰ ਦੱਸਿਆ ਬਾਈ, ਕਹਿੰਦਾ ਚੌਂਤੀ ਤੋਂ ਪੈਂਤੀ ਰੁਪਏ ਫੈਂਟ।
ਬਾਕੀ ਬਈ ਗਰਮੀ ਗੁਰਮੀ ਵੀ ਇਹ ਘੱਟ ਮਨਾਉਂਦੀਆਂ ਗਰਮੀ 'ਚ ਵਹਿੜਾਂ ਇਹ।
ਗਰਮੀ ਗੁਰਮੀ ਦਾ ਸ਼ੈੱਡ 'ਚ ਖੜੀਆਂ ਭਰਾਵਾ।
ਹਾਂ, ਤੇ ਇਹਦੇ ਕੀ ਡਿਮਾਂਡ ਡਿਮਾਂਡ ਬਈ ਕਾਕੇ ਦੋਨਾਂ ਦੀ ਕੀ ਕਰਦੇ ਆਪਾਂ?
ਡਿਮਾਂਡ ਬਾਈ ਆਪਾਂ ਆਏ ਗਏ ਤਾਂ ਮਾਨਤਾਨ ਕਰਾਂਗੇ ਜ਼ਰੂਰ, ਜੇ ਦੂਰ ਦਰਾਡੇ ਤੋਂ ਸੱਜਣ ਦੋਸਤ ਮਿੱਤਰ ਨੇ ਵਹਿੜਾ ਲੈਣਾ ਉਹ ਜਾਂ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਆ, ਹਾਂ ਹਾਂ, ਠੀਕ ਹੈ।
ਆਪਾਂ ਫੋਨ ਤੇ ਮੁੱਲ ਕਰ ਦਿਆਂਗੇ।
ਫੋਨ ਤੇ ਕਰਨਾ, ਦੋਨਾਂ ਦੇ ਫੋਨ ਤੇ ਕਰਨਾ ਮੁੱਲ?
ਹਾਂ ਫੋਨ ਤੇ ਦੋਨਾਂ ਦਾ, ਜੇ ਜੋੜਾ ਲੈਣਾ ਕਿਸੇ ਨੇ ਤਾਂ ਉਹ ਜਿਹਾ ਕਰ ਦਿਆਂਗੇ, ਜੇ ਸਿੰਗਲ ਲੈਣੀ ਆ ਆਪਾਂ ਸਿੰਗਲ ਸਿੰਗਲ ਕਰ ਦਿਆਂਗੇ।
ਠੀਕ ਹੈ ਜੀ, ਉਸ ਹਿਸਾਬ ਨਾਲ ਮੁੱਲ ਹੋ ਜਾਊਗਾ।
ਹਾਂ
ਜੇ ਬਾਈ ਤੁਸੀਂ ਜੋੜਾ ਲੈਣਾ, ਬਾਈਆਂ ਦਾ ਵੀ ਜੋੜੇ ਦਾ ਉਸ ਹਿਸਾਬ ਨਾਲ ਮੁੱਲ ਹੋ ਜਾਊਗਾ। ਜੇ ਤੁਸੀਂ ਸਿੰਗਲ ਲੈਣੀ ਆ ਫਿਰ ਬਾਈ ਉਸ ਹਿਸਾਬ ਨਾਲ ਮੁੱਲ ਹੋ ਜਾਊਗਾ। ਇੱਕ ਬਾਈ ਕਾਕੇ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਹੂੰ ਮੇਰਾ ਘਰ ਹੈਗਾ ਬਾਈ ਚੀਦੇ ਵਾਲੀ ਬੈਂਕ ਤੋਂ ਮੌੜਾਂ ਵਾਲੇ ਮੌੜਾਂ ਵਾਲੇ ਕੱਚੇ ਰਸਤੇ ਤੇ ਮਾੜੀ ਦੇ ਡੇਰੇ ਦੇ ਕੋਲੇ ਘਰ, ਲਿਖਾ ਨਾਲ ਉਨਾਸੀ ਸੱਤ ਸੌ ਤੇਤੀ ਨੱਬੇ ਸੱਤ ਪੰਤਾਲੀ ਨੰਬਰ ਆ।
ਮਾੜੀ ਵਾਲੇ ਡੇਰੇ ਕੋਲੇ। ਠੀਕ ਹੈ ਬਾਈ। ਤੇ ਫੋਨ ਨੰਬਰ ਕਿੰਨਾ ਆਪਣਾ? ਠੀਕ ਹੈ ਬਾਈ ਦਾ ਬਾਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਬਾਈ ਦਾ ਜਿਹੜਾ ਘਰ ਆ ਮਾੜੀ ਵਾਲੇ ਮੋੜਾਂ ਵਾਲੇ ਕੱਚੇ ਰਾਹ ਦੇ ਮਾੜੀ ਵਾਲੇ ਡੇਰੇ ਦੇ ਕੋਲੇ ਘਰ ਆ ਬਾਈ ਦਾ। ਬਾਕੀ ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਆ ਕੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਤੇ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਜੇ ਹੋਰ ਕੋਈ ਵੀ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਕਰਿਓ ਗੱਲ।
ਤੇ ਹੋਰ ਬਾਈ ਦੱਸ ਦੇ ਕਾਕਾ ਜੀ ਜਾਣਕਾਰੀ।
ਬਾਕੀ ਬਾਈ ਜਿਹੜੀ ਆ ਕਾਲੀ ਵਹਿੜ ਆ ਵੱਛੀ ਵਾਲੀ, ਇਹ ਉਹਨਾਂ ਨੇ ਮੈਨੂੰ ਤਾਂ ਦੂਜਾ ਸੂਆ ਕਹਿ ਕੇ ਕਿਹਾ, ਪਰ ਆਪਾਂ ਨਹੀਂ ਕਹਿੰਦੇ, ਮੈਨੂੰ ਤੀਜੇ ਦੇ ਹਿਸਾਬ ਨਾਲ, ਮੈਂ ਆਪ ਤੀਜੇ ਦੇ ਹਿਸਾਬ ਨਾਲ ਲਈ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਉਹ ਨਹੀਂ ਠੀਕ ਆ ਬਾਈ, ਠੀਕ ਆ। ਬਾਈ ਨੇ ਬਾਈ ਆਪ ਹੀ ਜਾਣੀ ਕਿ ਆਪਾਂ ਨੂੰ ਸੱਚੀ ਗੱਲ ਦੱਸਤੀ ਜਿੰਨੀ ਕੁ ਸੀਗੀ।
ਠੀਕ ਆ ਨਾ? ਹਾਂ ਹਾਂ।
ਤੇ ਬਾਕੀ ਵੀ ਤੁਸੀਂ ਆਪ ਆ ਕੇ ਤਸੱਲੀ ਕਰ ਲਓ, ਸੂਈਆਂ ਸਵਾਈਆਂ ਦੋਨੇ ਵਹਿੜਾਂ ਬਾਈ, ਭਾਵੇਂ ਇੱਕ ਡੰਗ ਚੋਲੋ ਭਾਵੇਂ ਦੋ ਡੰਗ ਚੋਲੋ, ਉਹ ਬਈ ਤੁਸੀਂ ਆਪ ਦੀ ਆ ਕੇ ਤਸੱਲੀ ਕਰ ਲੈਣੀ ਆ।
ਵੱਛੀ ਵੱਛੀ ਦਾ ਮੂੰਹ ਕਰੀ ਵੱਛੀ।
ਤੇ ਵਹਿੜਾਂ ਤੁਹਾਨੂੰ ਬਈ ਦਿਖਾ ਦਵਾਂ ਬਰੀਕੀ ਨਾਲ। ਬਾਕੀ ਜੇ ਕੋਈ ਹੋਰ ਵੀ ਸਾਥੋਂ ਕੋਈ ਰਹਿ ਗਈ ਹੋਈ ਚੀਜ਼ ਦਿਖਾਉਣਾ ਨਹੀਂ ਹੋ, ਉਹ ਬਈ ਤੁਸੀਂ ਆਪਦੇ।
ਇਹ ਜਾਨਵਰ ਬਾਹਲਾ ਚੰਗਾ ਬਾਈ, ਵੱਛੀ ਮਗਰ ਆ, ਠੀਕ ਹੈ।
ਠੀਕ ਹੈ ਵੀਰੇ, ਠੀਕ ਹੈ ਬਾਈ, ਠੀਕ
ਦੁੱਧ ਵੀ ਵੀਹ ਕਿੱਲੋ ਆ, ਦੁੱਧ ਵੀਹ ਕਿੱਲੋ ਕੰਡੇ ਤੇ ਤੋਲਵਾਂ ਦੇਵਾਂਗੇ, ਭਾਵੇਂ ਬਾਈ ਤਿੰਨ ਡੰਗ ਚੋਈ ਜਾਵੇ ਅਗਲਾ, ਠੀਕ ਆ ਨਾ?
ਠੀਕ ਨਹੀਂ, ਠੀਕ ਹੈ ਵੀਰੇ। ਬਾਕੀ ਵੀ ਤਸੱਲੀ ਬਾਈ ਨੇ ਪੂਰੀ ਦੇਤੀ ਆ। ਤੇ ਬਾਈ ਦਾ ਫੋਨ ਨੰਬਰ ਚੱਲ ਡਿਸਪਲੇ ਤੇ ਚੱਲੀ ਜਾਂਦਾ, ਤੇ ਕੋਈ ਵੀ ਇਨਫੋਰਮੇਸ਼ਨ ਲੈਣੀ ਆ ਬਾਈ ਨਾਲ ਕਰ ਲਿਓ ਗੱਲਬਾਤ।
ਹੂੰ।
ਤੇ ਇੱਕ ਮੇਰਾ ਭਰਾ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰਦਿਆ ਕਰੋ ਬਈ, ਇਹਨਾਂ ਦਾ ਵੀ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਮੇਰਾ ਭਰਾ ਮਿਲਦੇ ਆ।
ਬਾਕੀ ਉਹ ਵੈੜ ਦੀ ਆਪਣੇ ਕੋਲੇ ਸੱਜਰ ਸੂਈ ਦੀ ਵੀ ਜੇਰ ਜੂਰ ਦੀ ਵੀਡੀਓ ਹੈਗੀ ਆ, ਉਹ ਆਪਾਂ ਆਪਾਂ ਅਗਲੇ ਤੋਂ ਸਬੂਤ ਦੇਵਾਂਗੇ।
ਠੀਕ ਹੈ ਵੀਰੇ। ਬਾਕੀ ਵੀ ਪ੍ਰੋਪਰ ਵੀਡੀਓ ਬਾਈ ਕੋਲੇ ਹੈਗੀਆਂ ਬਣੀਆਂ ਹੋਈਆਂ ਜੇਰ ਦੀਆਂ, ਜਿਹੜੀ ਸੂਈ ਆ ਤਾਜੀ ਸੂਈ ਵੀ ਹੈ ਵੈੜ।
ਹਾਂ
ਤੇ ਬਾਕੀ ਵੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ।
ਹਾਂ, ਜੇਰ ਜੂਰ ਡਨ ਆ ਉਹਦੀ ਸਾਰਾ ਕੁਛ।
ਧੰਨਵਾਦ, ਰੱਬ ਰਾਖਾ।